ਪੁੱਤ, ਹਜੇ ਨਾ ਪਸ਼ੂ ਬੰਨੀ, ਧੁੱਪ ਵਾਲੀ ਐ, ਸੰਨੀ ਕਰਕੇ ਰੱਖ ਦੇ। ਬਾਹਲੀ ਗਰਮੀ ਹੈਗੀ।
ਮਨਿੰਦਰ, ਮਨਿੰਦਰ।
ਮਨਿੰਦਰ, ਕੀ ਹੋ ਗਿਆ?
ਕੀ ਹੋ ਗਿਆ? ਰੋਈ
ਕੀ ਹੋ ਗਿਆ ਮਨਿੰਦਰ? ਕੀ ਹੋ ਗਿਆ, ਦੱਸ ਪੁੱਤ। ਮਨਿੰਦਰ, ਚੁੱਪ ਕਰ, ਗੱਲ ਦੱਸ ਕੀ ਹੋ
ਕੀ ਹੋਇਆ? ਰੋਈ ਕਿਉਂ ਜਾਨੀ ਹੈ ਕਮਲੀਏ? ਗੱਲ ਤਾਂ ਦੱਸ ਕੀ ਆ?
ਕੀ ਹੋ ਗਿਆ?
ਲੈ।
ਫਿਰ ਕਾਹਤੋਂ ਪੁੱਤ ਤੂੰ ਰੋਣੀ ਕਾਹਤੋਂ ਇੰਨਾ? ਕੁਛ ਤਾਂ ਹੋਇਆ ਜਿਹੜਾ ਤੂੰ ਆਈ ਆ ਘਰੇ।
ਇੱਧਰ ਦੇਖ, ਮੇਰੇ ਵੱਲ ਵੇਖ, ਦੱਸ ਕੀ ਹੋਇਆਗਾ?
ਭੂਆ, ਮੈਨੂੰ ਨਹੀਂ ਪਤਾ, ਜਾਂ ਤਾਂ ਮੈਨੂੰ ਕੁਝ ਦੇ ਕੇ ਮਾਰ ਦੋ, ਜਾਂ ਮੈਨੂੰ ਉਹਦੇ ਘਰੇ ਤੋਰ ਦੋ, ਜਾਂ ਮੇਰਾ ਕਿਤੇ ਵਿਆਹ ਕਰ ਦੇ ਭੂਆ, ਪਰ ਮੈਨੂੰ ਇੱਥੋਂ ਕੱਢ ਦੋ ਭੂਆ।
ਹਾਏ ਕਮਲੀ।
ਆਏਂ ਕਾਹਤੋਂ ਕਹਿਨੀ ਐ ਤੂੰ? ਆਏਂ ਕਿਉਂ ਕਹਿਨੀ ਐ? ਕਮਲੀ ਹੋ ਗਈ ਤੂੰ?
ਤੇਰੇ ਵੀਰੇ ਨੂੰ ਕੁਛ ਕਹਿਤਾ?
ਨਹੀਂ।
ਲੈ।
ਹੋਰ?
ਫਿਰ
ਤੇਰੇ ਬਾਪੂ ਨੇ ਕੁਛ ਕਹਿਤਾ ਤੈਨੂੰ?
ਮੈਨੂੰ ਕਿਸੇ ਨੇ ਕੁਝ ਨਹੀਂ ਕਿਹਾ ਭੂਆ। ਭਾਬੀ, ਮੈਂ ਇੱਥੇ ਨਹੀਂ ਰਹਿਣਾ, ਮੈਨੂੰ ਮਾਰ ਦੇ। ਭਾਬੀ, ਮੇਰਾ ਗਲ ਘੁੱਟ ਦੇ ਭਾਬੀ, ਮੇਰਾ ਗਲ ਘੁੱਟ ਦੇ ਭਾਬੀ।
ਮਨਿੰਦਰ, ਮਨਿੰਦਰ, ਕੀ ਹੋਇਆ ਤੈਨੂੰ?
ਕਰੀ ਜਾਨੀ ਐ ਤੂੰ?
ਇੱਧਰ ਝਾਕ ਮੇਰੇ ਵੱਲ, ਮੇਰੀ ਗੱਲ ਸੁਣ, ਹੋਸ਼ 'ਚ ਹੈਗੀ ਆ? ਹੈਗੀ ਆ ਹੋਸ਼ 'ਚ?
ਭਾਬੀ, ਕੁਝ ਵੀ ਨਹੀਂ ਰਿਹਾ ਮੇਰੇ ਪੱਲੇ ਭਾਬੀ।
ਹਾਏ ਰੱਬਾ, ਕੁਛ ਦੱਸੇਂਗੀ ਵੀ? ਦੱਸ ਦੇ ਪੁੱਤ, ਸਾਨੂੰ ਵੀ ਟੈਨਸ਼ਨ ਹੋਈ ਜਾਂਦੀ ਐ, ਦੱਸ ਦੇ।
ਮਾਰੋ। ਮੇਰੀ ਗੱਲ ਸੁਣ, ਅਸੀਂ ਸਾਰੇ ਤੇਰੇ ਨਾਲ ਆ। ਮੈਂ, ਭੂਆ, ਤੇਰਾ ਵੀਰਾ। ਗੱਲ ਦੱਸ ਕੀ ਹੋਈ ਆ? ਅਸੀਂ ਹੈਗੇ ਆ ਨਾ। ਤੈਨੂੰ ਸਹੁੰ ਲੱਗਿਆ ਉਹਦੀ ਭਰਜਾਈ ਦੀ। ਦੱਸ ਫਿਰ, ਸੱਚ ਸੱਚ ਦੱਸ ਕੀ ਹੋਇਆਗਾ?
ਭਾਬੀ, ਮੈਂ ਨਾ ਕੂੜਾ ਸਿੱਟਣ ਜਾਂਦੀ ਆ, ਰੋਜ਼ ਮੈਨੂੰ ਰਾਹ 'ਚ ਇੱਕ ਮੁੰਡਾ ਟੱਕਰਦਾ। ਅੱਜ ਉਹਨਾਂ ਨੇ ਮੇਰੀ ਬਾਂਹ ਫੜ ਲਈ ਉੱਤੇ, ਮੈਨੂੰ ਕਹਿੰਦਾ।
ਆ ਗਿਆ ਪਟੋਲਾ, ਅੱਜ ਨਹੀਂ ਛੱਡਦਾ। ਉਹ ਹਾਂਜੀ ਮਾਲਕੋ, ਕਰੀ ਨਹੀਂ ਗੌਰ ਗੱਲ ਤੇ ਓ।
ਮੇਰਾ ਰਸਤਾ ਛੱਡ ਦੇ।
ਕਿੰਨਾ ਕੁ ਚਿਰ ਭੱਜੋਗੇ ਐ ਹੈਂ?
ਮੈਂ ਕੋਈ ਗੱਲ ਨਹੀਂ ਕਰਨੀ ਤੈਨੂੰ, ਮੈਂ ਰਸਤਾ ਛੱਡ।
ਚੱਲ, ਕਿੱਧਰ ਚੱਲੀ ਆ? ਇੱਧਰੋਂ ਤੈਥੋਂ ਮੈਂ ਜਵਾਬ ਮੰਗਦਾ, ਜਵਾਬ ਦੇ।
ਨਾ ਤੂੰ ਮੇਰੀ ਬਾਂਹ ਕਿਵੇਂ ਫੜੀ? ਤੇਰੀ ਇੰਨੀ ਹਿੰਮਤ!
ਇਹ ਹੱਥ ਜਾ ਨਾ ਕਿਸੇ ਹੋਰ ਤੇ ਚੱਕੀ। ਨਾਲੇ ਮੈਂ ਇਕੱਲੇ ਨੇ ਨਹੀਂ ਬਾਂਹ, ਇਹ ਬਾਅਦ ਤਾਂ ਸਾਰਾ ਪਿੰਡ ਫੜੂਗਾ ਤੇ ਨਾਲ ਵਾਲੇ ਪਿੰਡ ਵਾਲੇ ਫੜਨਗੇ। ਤਾਂ ਹੀ ਤੈਨੂੰ ਕਹਿਣਾ, ਬਚ ਜਾ, ਬਚ ਜਾ। ਜਿੰਨਾ ਚਿਰ ਮੈਂ ਹੈਗਾ ਤੈਨੂੰ ਕੁਛ ਨਹੀਂ ਕਹਿਣ ਦਿੰਦਾ। ਮੇਰੇ ਨਾਲ ਯਾਰੀ ਲਾ ਲਾ ਕਮਲਗੇ, ਨਜ਼ਾਰੇ ਲਵੇਂਗੀ ਹੈਂ, ਰਾਜ ਕਰੇਂਗੀ ਇੱਥੇ ਫਿਰਦੀਆਂ ਗੋਹਾ ਸਿੱਟਦੀ।
ਕਿਉਂ ਰੋਈ ਜਾਂਦੀ ਆ?
ਤੇਰੀ ਇੰਨੀ ਹਿੰਮਤ ਕਿਵੇਂ ਹੋਈ ਮੈਨੂੰ ਐਡੀ ਵੱਡੀ ਗੱਲ ਕਹਿਣ ਦੀ?
ਹਿੰਮਤ ਦੀ ਗੱਲ ਨਹੀਂ, ਟਾਈਮ ਦੇਖ ਲੈ, ਤੇਰੇ ਘਰਾਂ ਵਾਲਾ ਵੀ ਗਿਆ, ਸਿਰ ਤੋਂ ਸਾਇਆ ਉੱਠ ਗਿਆ ਤੇਰੇ, ਹੁਣ ਇੱਥੇ ਇਕੱਲੀ ਫਿਰਦੀ ਆ ਮੱਥਾ ਮਾਰਦੀ। ਬੰਦੇ ਦੀ ਲੋੜ ਹੁੰਦੀ ਆ ਬੁੜੀ ਨੂੰ, ਮੇਰੇ ਨਾਲ ਯਾਰੀ ਲਾ ਲਾ, ਐਸ਼ ਕਰੇਂਗੀ। ਤਾਂ ਹੀ ਕਹਿਣਾ, ਕਿੰਨਾ ਚਿਰ ਭੱਜੇਂਗੀ, ਕਿੰਨਾ ਚਿਰ ਭੱਜੇਂਗੀ? ਛੱਡਦਾ ਨਹੀਂ, ਢਿੱਲੋਂ ਆ ਨਾਂ ਵੀ ਮੇਰਾ, ਇੱਕ ਨਾ ਇੱਕ ਦਿਨ ਤਾਂ ਵਧਾਊਂਗਾ ਛਤਰੀ ਤੇ।
ਮੈਨੂੰ ਕਹਿੰਦਾ ਤੂੰ ਤਾਂ ਹੁਣ ਸਾਰਿਆਂ ਦੀ ਆ, ਤੇਰੇ ਤਾਂ ਘਰ ਵਾਲਾ ਨਹੀਂ ਸਿਰ ਤੇ, ਤੇਰੇ ਤਾਂ ਸਾਰੇ ਪਿੰਡ ਤੇਰੇ ਤੇ ਅੱਖ ਰੱਖਦੇ ਆ, ਕੀ ਤੂੰ ਬਚੇਂਗੀ, ਤੂੰ ਕੀ ਤੇ ਕੀ ਤੂੰ ਬਚੇਂਗੀ? ਭਾਬੀ ਮੈਨੂੰ ਬਾਹਲਾ ਕੁਝ ਬੋਲਿਆ, ਭਾਬੀ ਮੈਨੂੰ ਮਾਰ ਦੇ, ਭਾਬੀ ਕੁਝ ਦੇ ਕੇ।
ਚੁੱਪ ਮਨਿੰਦਰ, ਪਹਿਲੀ ਗੱਲ ਤਾਂ ਚੁੱਪ ਕਰ ਜਾ ਤੂੰ, ਰੋਣਾ ਨਹੀਂ, ਇੱਥੇ ਚੁੱਪ ਕਰ ਜਾ।
ਮਨਿੰਦਰ, ਚੁੱਪ ਕਰ, ਚੁੱਪ ਕਰ। ਇੱਥੇ ਹੀ ਚੁੱਪ ਕਰ ਜਾ। ਜਿਹੜੀ ਗੱਲ ਉਹ ਮੁੰਡੇ ਨੇ ਕਹਿਤੀ ਨਾ, ਇੱਥੇ ਹੀ ਬਸ ਮੂੰਹ ਬੰਦ ਕਰ ਲੈ ਮੇਰੀ ਧੀ ਬਣ ਕੇ। ਤੇਰੇ ਮੂਹਰੇ ਹੱਥ ਬੰਨ੍ਹਦੀ ਆ ਮੈਂ।
ਚੁੱਪ ਕਰ ਜਾ, ਉੱਚੀ ਨਾ ਬੋਲ।
ਜਿਹੜਾ ਕੁਛ ਰੱਬ ਨੇ ਕਰਤਾ ਆਪਣੇ ਨਾਲ ਉਹ ਤਾਂ ਕਰਤਾ, ਜੇ ਰੱਬ ਨੇ ਕੀਤਾ ਤਾਂ ਆਪਣੇ ਮਗਰ ਬੰਦਿਆਂ ਨੂੰ ਮੌਕਾ ਮਿਲਿਆ ਕੁਛ ਕਹਿਣ ਦਾ। ਪਰ ਹਾੜੇ ਮੇਰੀ ਧੀ, ਜੇ ਇਹ ਗੱਲ ਤੂੰ ਘਰੇ ਕਰੇਂਗੀ ਨਾ, ਤੇਰੇ ਮਾਪਿਆਂ ਨੂੰ ਪਤਾ ਲੱਗੂ, ਮੁੰਡੇ ਨੂੰ ਪਤਾ ਲੱਗੂ, ਆਪਣਾ ਵੱਢ ਕੇ ਮਰ ਜਾਣਗੇ, ਕਿਹਦਾ ਮੁੰਡਾ ਕੌਣ ਹੈ। ਇਸ ਚੀਜ਼ 'ਚ ਆਪਣੀ ਬਦਨਾਮੀ ਵਾਲੀ ਹੈ ਧੀਏ।
ਮਨਿੰਦਰ, ਮੇਰੀ ਗੱਲ ਸੁਣ, ਨਾਲੇ ਜਿਹੜਾ ਤੂੰ ਕਹਿੰਦੀ ਹੈ ਨਾ ਮੇਰਾ ਵਿਆਹ ਕਰ ਦੋ, ਅਸੀਂ ਤੈਨੂੰ ਆਏਂ ਕਿਵੇਂ ਤੋਰ ਦਈਏ ਕਿਤੇ
ਭਾਬੀ ਨਹੀਂ ਵਿਆਹ ਕਰਨਾ ਤਾਂ ਮੈਨੂੰ ਮਾਰ ਦੇ ਭਾਬੀ, ਜ਼ਹਿਰ ਲਿਆ ਦੇ ਮੈਨੂੰ।
ਚੱਲੀ ਦਾ। ਮੇਰੀ ਗੱਲ ਸੁਣ ਕਮਲੀਏ, ਬਹੁਤ ਕੁਝ ਸਹਿਣਾ ਪੈਂਦਾ ਜ਼ਿੰਦਗੀ 'ਚ, ਠੀਕ ਹੈ ਨਾ? ਹਾਂ, ਢੇਰੀ ਨਹੀਂ ਢਾਈ ਦੀ, ਦੁਨੀਆ ਨੂੰ ਮੌਕਾ ਮਿਲ ਜਾਂਦਾ ਕਹਿਣ ਦਾ।
ਹਾਂ, ਮੌਕਾ ਮਿਲ ਗਿਆ ਪੁੱਤ। ਮੈਂ ਤੈਨੂੰ ਪਹਿਲਾਂ ਵੀ ਕਹਿ ਕੇ ਹਟੀ, ਤੂੰ ਮੇਰੇ ਬੰਨੀ ਦੇਖ ਕੇ ਜਿਉਇਆ ਕਰ। ਮੈਂ ਵੀ ਬਹੁਤ ਕੁਛ ਜਰਿਆ, ਬਹੁਤ ਕੁਛ।
ਜਦੋਂ ਲੋਕ ਦੇਖ ਲੈਂਦੇ ਆ ਨਾ ਵੀ ਇਹ ਜਨਾਨੀ ਇਕੱਲੀ ਆ, ਇਹਦਾ ਕੋਈ ਸਹਾਰਾ ਹੈ ਨਹੀਂ, ਫਿਰ ਉਹਦੀ ਇੱਜ਼ਤ ਨੂੰ ਹਰੇਕ ਤਕਾਉਂਦਾ ਗਾ। ਪਰ
ਭਾਬੀ ਤਾਂ ਹੀ ਕਹਿਣੀ ਆ, ਕੱਲ ਨੂੰ ਕੋਈ ਇੰਨੀ ਕੀ ਹੁੰਦੀ ਆ, ਨਾਲ ਤਾਂ ਘਰਦਿਆਂ ਤੇ ਗੱਲ ਆਊਗੀ, ਨਾਲ ਮੇਰੇ ਤੇ ਕੀ ਰਹਿ ਜੂ। ਭਾਬੀ ਮੈਨੂੰ ਮਾਰ ਦੇ, ਭਾਬੀ ਤੂੰ ਮੈਨੂੰ ਜ਼ਹਿਰ ਲਿਆ ਦੇ।
ਨਹੀਂ, ਜ਼ਹਿਰ ਨਹੀਂ, ਤੂੰ ਘਰੋਂ ਬਾਹਰ ਨਾ ਨਿਕਲੀ, ਕੋਈ ਗੱਲ ਨਹੀਂ, ਹੌਲੀ ਹੌਲੀ ਸਾਰਾ ਕੁਝ ਠੀਕ ਹੋ ਜਾਊਗਾ।
ਨਾਲੇ ਸਾਡੇ ਕੋਲੇ ਕੀ ਹੈ, ਤੂੰ ਇੱਕ ਤਾਂ ਹੈਗੀ ਹੈ, ਅਸੀਂ ਤੈਨੂੰ ਦੇਖ ਦੇਖ ਜਿਉਣੇ ਆ। ਅਸੀਂ ਤੈਨੂੰ ਜ਼ਹਿਰ ਦੇ ਕੇ ਅਸੀਂ ਕੀ ਜਿਉਂਦੇ ਰਹਿ ਜਾਂਗੇ? ਸਾਨੂੰ ਵੀ ਮਰਨਾ ਪਊਗਾ ਜੇ ਤੈਨੂੰ ਮਾਰਾਂਗੇ। ਤੂੰ ਮਰਨ ਨੂੰ ਨਾਲੇ ਕੀ ਬਦਨਾਮੀ ਖੱਟਦੀ? ਇਹ ਤਾਂ ਤੇਰੀ ਕਿਸਮਤ ਦੇ ਵਿੱਚ ਲਿਖਿਆ ਸੀ, ਜੋ ਲਿਖਿਆ ਸੀ ਤੈਨੂੰ ਉਹ ਮਿਲ ਗਿਆ।
ਗੰਦ ਉਹਨਾਂ ਦੇ ਦਿਮਾਗ 'ਚ ਆ ਨਾ, ਜਿਹੜੇ ਤੇਰੇ ਵੱਲ ਗੰਦੀ ਨਜ਼ਰ ਨਾਲ ਦੇਖਦੇ ਆ।
ਹਾਂ,
ਤੂੰ ਤਾਂ ਨਹੀਂ ਗਲਤ ਨਾ, ਤੂੰ ਕਿਉਂ ਆਪਦੇ ਆਪ ਨੂੰ ਕੋਸਦੀ ਰਹਿਨੀ ਹੈਗੀ, ਦੱਸ ਮੈਨੂੰ।
ਉਹਨਾਂ ਨੂੰ ਨਾ ਪ੍ਰਮਾਤਮਾ ਦੇਖੂਗਾ, ਉਹ ਅੱਖਾਂ ਤੋਂ ਅੰਨੇ ਕਰੂਗਾ ਤੇ ਉਹੀ ਹੱਥਾਂ ਦੇ ਵਿੱਚ ਉਸ ਬੰਦੇ ਦੇ ਕੀੜਿਆਂ ਤਿੱਕਰ ਪੈਣਗੇ।
ਚੁੱਪ
ਤੇਰੀ ਮਾਂ ਦੇਖੀ ਜਾਂਦੀ ਹੈ ਪੁੱਤ, ਬਸ ਚੁੱਪ ਕਰ ਜਾ, ਚੁੱਪ ਕਰ,
ਚੁੱਪ ਮਨਿੰਦਰ, ਚੁੱਪ ਕਰ, ਚੁੱਪ ਕਰ।
ਚੁੱਪ ਕਰ ਜਾ, ਚੁੱਪ, ਰੋ ਨਾ, ਰੋ ਨਾ, ਚੁੱਪ ਕਰ, ਚੁੱਪ ਕਰ।
ਪਰ ਮਨਿੰਦਰ, ਮੰਮੀ ਆ ਗਈ।
ਕੀ ਹੋ ਗਿਆ ਮਨਿੰਦਰ? ਕੀ ਹੋਇਆ ਬੀਬੀ ਇਹਨੂੰ?
ਕੁਛ ਨਹੀਂ, ਚੱਕਰ ਆ ਗਿਆ ਭਾਬੀ ਇਹਨੂੰ।
ਹੈ?
ਚੱਕਰ ਜਿਹਾ ਆਉਣੇ ਕਰਕੇ ਆਏ ਹੋ ਗਈ।
ਮੈਂ ਕਿਹਾ ਸੀ ਪਾਥੀਆਂ ਨਾ ਲਾ, ਨਾ ਲਾ, ਜਿੱਦ ਕਰਨ ਬਹਿ ਗਈ ਤੇ ਡਿੱਗ ਵੀ ਚੱਕਰ ਆ ਕੇ।
ਹੈ?
ਘਬਰਾਹਟ ਹੋ ਗਈ।
ਪੁੱਤ, ਠੀਕ ਆ ਤੂੰ?
ਹਾਂ ਮਾਂ, ਠੀਕ ਹੈ, ਚੱਕਰ ਜਿਹਾ ਆ ਗਿਆ ਸੀ ਮਾਂ।
ਹੈ?
ਮੈਂ ਨਾ ਕੱਲ ਆਖਿਆ ਸੀ ਨਾਲੇ ਵੀ ਮੈਂ ਆਪੇ ਘੀਰਾ ਚਿਣ ਦੂੰਗੀ, ਗੱਲ ਕਰ ਸੁਣਦੀਆਂ ਨਹੀਂ ਤੁਸੀਂ ਵੀ। ਤੂੰ ਵੀ ਤੜਕੇ ਹਟੀ ਨਾ ਇਹਨੂੰ ਘੀਰਾ ਚਿਣਦੇ ਘੀਰਾ ਚਿਣਦੇ। ਇਹ ਤਾਂ ਦੱਸ ਜਵਾਕੜੀ ਤੇ ਤੂੰ ਘੀਰਾ ਚਿਣਾ ਕੇ ਕੀ ਕਰਨਾ ਸੀ?
ਮੈਂ ਤਾਂ ਉਹੀ ਕਹਿਤਾ ਬੀਬੀ, ਮੈਂ ਕਿਹਾ ਚੱਲ ਕੰਮ ਕਰ ਲੱਗ ਜੂ, ਇਹਦਾ ਮਨ ਕੁਛ ਹੋਰ ਆ ਜੂ, ਲੱਗ ਜੂਗਾ। ਦੱਸ ਪੁੱਤ, ਠੀਕ ਵੀ ਆ ਤੂੰ?
ਹਾਂ ਹਾਂ ਮਾਂ, ਠੀਕ ਹੈ ਜਮਾ ਮੈਂ।
ਹੈ?
ਟੈਨਸ਼ਨ ਨਾ ਲੈ ਮੰਮੀ, ਠੀਕ ਆ।
ਚੱਲ ਕੋਈ ਨਹੀਂ, ਠੀਕ ਹੈਗੀ।
ਮੈਂ ਠੀਕ ਹੈ,
ਚੱਲ ਇਹਨੂੰ ਪਾਣੀ ਪੂਣੀ ਗਾਹਾਂ ਲੈ ਕੇ ਚੱਲਦੇ ਆ ਉੱਥੇ
ਪਾਣੀ ਪਾਣੀ ਲਿਆਂਦ ਪਾਣੀ।
ਮੈਂ ਉੱਥੇ ਚੱਲਦੇ ਹਾਂ।
ਹਵਾ 'ਚ ਤੇ ਪਾਣੀ ਤਾਂ ਨਹੀਂ ਪਿਆਉਣੇ।
ਆ ਜਾ, ਆ ਜਾ ਪੁੱਤ, ਹਵਾ ਚ ਆ ਜਾ, ਆ ਜਾ।
ਚੱਲ ਆ ਚੱਕ ਲੈ ਬੱਠਲ ਜਾ। ਬਸ ਹੁਣ ਇਹਦਾ ਕੋਈ ਕੰਮ ਨਹੀਂ ਇਹਨੇ ਕਰਨਾ, ਇਹਦੇ ਸਾਰੇ ਕੰਮ ਛੁਡਾ ਦੇ।
ਭੂਆ, ਇਹ ਕੀ ਬਣ ਗਿਆ? ਇੱਕ ਗੱਲ ਇਹਦੇ ਦਿਲ ਚੋਂ ਕੱਢਦੇ ਆ, ਦੂਜੀ ਘਰ ਕਰ ਜਾਂਦੀ ਆ। ਮੈਨੂੰ ਬਹੁਤ ਡਰ ਲੱਗੀ ਜਾਂਦਾ ਭੂਆ।
ਪੁੱਤ, ਮੈਂ ਤੈਨੂੰ ਪਹਿਲਾਂ ਵੀ ਕਹਿ ਕੇ ਹਟੀ ਆਂ ਵੀ ਲੋਕ ਨਹੀਂ ਜਿਉਣ ਦਿੰਦੇ, ਨਹੀਂ ਜਿਉਣ ਦਿੰਦੇ। ਇਹਦੇ ਨਾਲੋਂ ਚੰਗਾ ਇਹੀ ਹੈ ਵੀ ਬਸ ਜਿਵੇਂ ਮੈਂ ਆਪਦੇ ਘਰੇ ਜਿੰਦਾ ਲਾ ਕੇ ਰੱਖਿਆ ਨਾ ਆਪਦੇ ਆਪ ਨੂੰ, ਆਈਂ ਇਹਨੂੰ ਜਿੰਦਾ ਲਾ ਦਿਓ ਜਿੰਨਾ ਚਿਰ ਇਹਦਾ ਘਰ ਨਹੀਂ ਵੱਜਦਾ।
ਭੂਆ, ਇਹਨੂੰ ਜਿਉਣ ਦਾ ਹੱਕ ਨਹੀਂ ਕਿ ਕਿਤੇ ਜਾ ਨਹੀਂ ਸਕਦੀਗੀ?
ਨਹੀਂ ਪੁੱਤ,
ਇਹਦੇ ਤਾਂ ਜਵਾਕੜੀ ਤੇ ਪਹਿਲਾਂ ਹੀ ਐਡਾ ਵੱਡਾ ਦੁੱਖਾਂ ਦਾ ਪਹਾੜ ਟੁੱਟ ਗਿਆ ਤੇ ਆ ਹੁਣ ਪਤਾ ਨਹੀਂ, ਜੇ ਮੈਂ ਨਾਲ ਹੁੰਦੀ ਨਾ, ਮੈਂ ਉਸ ਕਮੀਨੇ ਦਾ ਖੂਨ ਪੀ ਜਾਂਦੀ, ਮਾਰ ਦਿੰਦੀ ਉਹਨੂੰ ਮੈਂ।
ਤੂੰ ਤਾਂ ਪੀ ਜਾਂਦੀ ਖੂਨ। ਮੇਰੀ ਗੱਲ ਵੀ ਸੁਣ ਲਾ, ਨਹੀਂ ਹੱਕ ਜਿਹੜੀਆਂ ਰੰਡੀਆਂ ਉਹਨਾਂ ਨੂੰ ਨਹੀਂ ਹੱਕ ਜਿਉਣ ਦਾ। ਕਿਉਂ ਨਹੀਂ ਸਮਝਦੇ ਤੁਸੀਂ ਮੇਰੀ ਗੱਲ ਨੂੰ? ਅਸੀਂ
ਭੂਆ, ਦੱਸ ਮੇਰੇ ਜਵਾਕੜੀ ਦਾ ਕਸੂਰ ਕੀ ਹੈ ਜਿਹੜੀ ਘੁੱਟ-ਘੁੱਟ ਕੇ ਮਰ ਰਹੀ ਹੈਗੀ ਅੰਦਰੋਂ ਅੰਦਰੀ?
ਪਹਿਲਾਂ ਮੈਨੂੰ ਹੱਕ ਨਹੀਂ ਸੀ, ਹੁਣ ਮੇਰੀ ਭਤੀਜੀ ਨੂੰ ਹੱਕ ਨਹੀਂ। ਇਹ ਕਿਉਂ ਲੋਕ ਸਾਡੇ ਪਿੱਛੇ ਪੈ ਗਏ? ਕਿਉਂ ਨਹੀਂ ਸਾਨੂੰ ਜਿਉਣ ਦਿੰਦੇ? ਮੈਂ ਤਾਂ ਆਪ ਇਹ ਪੁੱਛਦੀ ਐ।
ਭੂਆ,
ਹਾਏ ਰੱਬਾ।
ਜੇ ਇਹਦੇ ਬਾਈ ਨੂੰ ਜਾਂ ਬਾਪੂ ਨੂੰ ਪਤਾ ਲੱਗ ਗਿਆ?
ਨਾ ਨਾ ਪੁੱਤ, ਮੈਂ ਤੈਨੂੰ ਆਖੀ ਜਾਂਦੀ ਹਾਂ ਵੀ ਜੇ ਆਪਾਂ ਉਹਨਾਂ ਨੂੰ ਦੱਸਤਾ ਨਾ, ਪਿੰਡ ਦੇ ਵਿੱਚ ਵੈਰ ਪੈ ਜਾਊਗਾ ਆਪਣਾ। ਉਹਨਾਂ ਕੋਲੇ ਕੋਈ ਗੱਲ ਨਾ ਕਰੀ, ਗੱਲ ਆਪਣੇ 'ਚ ਹੀ ਰਹੇ ਤਿੰਨਾਂ ਜਾਣਿਆਂ 'ਚ, ਤੇਰੀ ਸੱਸ ਨੂੰ ਵੀ ਨਾ ਪਤਾ ਲੱਗੇ।
ਮੈਂ ਤਾਂ ਭੂਆ ਦੱਸ ਕੇ ਕੀ ਕਰਨਾ, ਪਰ ਲੋਕ ਕਾਹਤੋਂ ਨਹੀਂ ਸੋਚਦੇਗੇ ਵੀ ਉਹੀ ਬਣਤਰ ਸ਼ਰੀਰਾਂ ਦੀ ਸਾਡੀਆਂ ਮਾਵਾਂ ਭੈਣਾਂ ਦੀ ਹੁੰਦੀ ਆ ਤੇ ਉਹੀ ਦੂਜੀਆਂ ਕੁੜੀਆਂ ਦੀ। ਪਤਾ ਨਹੀਂ ਦੂਜੀਆਂ ਨੂੰ ਖਾਣ ਨੂੰ ਕਿਉਂ ਆਉਂਦੇ ਨੇਗੇ।
ਇਹ ਪੁੱਤ ਜਦੋਂ ਆਪਦੇ ਘਰ ਨੂੰ ਲੱਗਦੀ ਹੈ ਨਾ, ਉਦੋਂ ਪਤਾ ਲੱਗਦਾ, ਉਦੋਂ ਹੀ ਭਾਂਬੜ ਮੱਚਦੇ। ਜਿਹੜੀ ਕਿਸੇ ਦੇ ਲੱਗੀ ਹੋਵੇ ਨਾ, ਉਹਨੂੰ ਅਗਲਾ ਇਸ ਚੀਜ਼ ਨੂੰ ਨਾ ਮਜ਼ਾਕ ਸਮਝਦਾ, ਮਜ਼ਾਕ ਸਮਝ ਕੇ ਤੇ ਹੋਰ ਗੱਲਾਂ ਬਣਾਉਂਦੇ ਆ ਲੋਕ, ਇੱਕ ਨਾਲ ਚਾਰ ਲਾਉਂਦੇ ਆ।
ਭੂਆ, ਆਪਾਂ ਦੁੱਖ ਸੁੱਖ ਬਾਅਦ ਚੋਂ ਕਰਾਂਗੇ, ਮੰਮੀ ਲੈ ਕੇ ਬਾਗੀ, ਮੈਨੂੰ ਵੀ ਜਾਣ ਦੇ।
ਆ ਜਾ।
ਪੁੱਤ, ਤੂੰ ਨਾ ਕਰਿਆ ਕਰ ਕੰਮ ਮਨਿੰਦਰ, ਸਾਰੇ ਕੰਮ ਆਪੇ ਕਰ ਲਿਆ ਕਰੂੰਗੀ ਪੁੱਤ ਮੈਂ। ਚੰਗਾ?
ਠੀਕ ਹੈ ਜੀ।
ਹੋਰ ਹਾਂ, ਹੁਣ ਮੇਰੀ ਧੀ ਤੂੰ ਪੈ ਕੇ ਆਰਾਮ ਕਰ, ਮੈਂ ਤੇਰੇ ਵਾਸਤੇ ਪਾਣੀ ਲੈ ਕੇ ਆਉਣੀ ਆ। ਚੰਗਾ? ਉਹ ਤਾਂ ਤੇਰੀ ਸਿਹਤ ਠੀਕ ਆ, ਡਾਕਟਰ ਦਾ ਨਾ ਬੁਲਾਵਾਂ?
ਠੀਕ ਹੈ ਹਾਂ, ਨਾ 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 ਮਾਂ, ਠੀਕ ਹੈ ਮਾਮਾ।
ਹੈ? ਅੱਛਾ ਚੰਗਾ, ਤੂੰ ਆਰਾਮ ਕਰ ਮੇਰੀ ਧੀ, ਚੰਗਾ? ਮੈਂ ਲਿਆਈ ਪਾਣੀ ਤੇਰੇ ਵਾਸਤੇ, ਹੁਣੀ ਲੈ ਕੇ ਆਉਣੀ ਆ।
ਹਾਂ ਮੰਮੀ, ਠੀਕ ਹੈ ਮੰਮੀ।
ਉਹ ਲਿਆ ਪਾਣੀ ਪੂਣੀ ਪਿਆ ਦੇ।
ਆ ਲੈ, ਕਿੱਧਰ ਗਏ ਸੀ ਤੜਕੇ ਦੇ? ਇਸ ਟਾਈਮ ਘਰੇ ਵੜਦੇ ਹੁੰਦੇ ਆ?
ਉਹ ਮੈਂ ਤਾਂ ਬਾਈ ਕਿੱਕਰ ਦੇ ਕੰਮ ਗਿਆ ਸੀਗਾ।
ਹਾਏ ਰੱਬਾ, ਤੂੰ ਨਹੀਂ ਸੁਧਰਨਾ, ਤੂੰ ਉਹਦੇ ਮਾੜੇ ਕੰਮਾਂ ਦੇ ਵਿੱਚ ਹੀ ਸਾਥ ਦੇਂਗਾ, ਮੈਨੂੰ ਪਤਾ ਤੇਰਾ।
ਓਏ ਉਹਨੇ ਜਰਨੈਲ ਨੂੰ ਬੁਲਾਉਣ ਭੇਜਿਆ ਸੀਗਾ ਮੈਨੂੰ, ਕਹਿੰਦਾ ਉਹਨੂੰ ਬੁਲਾ ਕੇ ਲਿਆ।
ਕੌਣ ਜਰਨੈਲ?
ਜਰਨੈਲ ਉਹਦਾ ਵਿਚੋਲਾ। ਹੋਰ ਉਹਨੂੰ ਬੁਲਾਉਣ ਗਿਆ ਸੀਗਾ ਮੈਂ ਤਾਂ।
ਤੇ ਫਿਰ ਤੂੰ ਜ਼ਰੂਰੀ ਸੀ ਉਹਦੇ ਆਖੇ ਲੱਗਣਾ?
ਉਹ ਤੈਨੂੰ ਪਤਾ ਨਹੀਂ।
ਉਹ ਮੇਰੀ ਗੱਲ ਸੁਣ, ਨਾਲੇ ਤਾਂ ਉਹ ਆਪਦਾ ਘਰ ਉਜਾੜੀ ਜਾਂਦਾ, ਨਾਲ ਆਪਣਾ ਵੀ ਘਰ ਉਜੜੂਗਾ।
ਉਹ ਕਮਲੀਏ, ਤੈਨੂੰ ਪਤਾ ਲੱਗਿਆ ਕੁਛ?
ਕੀ?
ਜੀਤੋ ਮੰਨ ਗਈ।
ਜੀਤੋ ਮੰਨ ਗਈ?
ਹਾਂ। ਤਾਂ ਹੀ ਤਾਂ ਜਰਨੈਲ ਨੂੰ ਬੁਲਾਇਆ ਸੀ ਬਾਈ ਕਿੱਕਰ ਨੇ, ਤੈਨੂੰ ਪਤਾ ਹੀ ਨਹੀਂ?
ਅੱਛਾ, ਘਰ ਦੇ ਹੋਰ ਵੀ ਮੰਨ ਗਏ ਸਾਰੇ?
ਹਾਂ।
ਤੂੰ ਨਾ ਉਹਦੀਆਂ ਗੱਲਾਂ 'ਚ ਆਇਆ ਕਰ, ਹਨਾ? ਉਹਦੀਆਂ ਗੱਲਾਂ 'ਚ ਨਾ ਆਇਆ ਕਰ, ਐਵੇਂ ਆਪਦਾ ਆਪਣਾ ਘਰ ਉਜੜ ਜੂਗਾ।
ਨਹੀਂ, ਕੁਝ ਨਹੀਂ ਹੁੰਦਾ। ਹੁਣ ਤਾਂ ਜਿਹੜਾ ਕਿੱਕਰ ਚਾਹੁੰਦਾ ਨਾ, ਉਹ ਹੋ ਲੈਣ ਦੇ।
ਕਿਵੇਂ ਹੋ ਲੈਣ ਦੇ? ਕਿਵੇਂ ਉਹ ਹੋ ਲੈਣ ਦੇ? ਉਹਨਾਂ ਦਾ ਘਰ ਉਜੜੀ ਜਾਂਦਾ, ਤੈਨੂੰ ਬੜੀ ਹਾਸੀ ਆਉਂਦੀ ਆ।
ਉਹ ਘਰ ਉਹਦਾ ਉੱਜੜਦਾ ਤੇ ਤੈਨੂੰ ਕੀ?
ਕਿਉਂ, ਮੈਨੂੰ ਕਿਉਂ ਨਹੀਂ? ਵਿਚਾਰੀ ਮੇਰੀ ਭੈਣ ਆ ਉਹ।
ਹਾਂ, ਹੈਗੀ ਤੇਰੀ ਸਗੀ ਭੈਣ ਹੈਗਾ ਉਹ।
ਸਕੀ ਨਹੀਂ ਹੈਗੀ ਕਿ ਸਕਿਆਂ ਵਰਗੀ ਹੋਈ ਆ? ਸਾਰੇ ਦੁੱਖ ਸੁੱਖ ਕਰਦੀ ਆ ਮੇਰੇ ਨਾਲ।
ਕੌਣ ਨਹੀਂ ਕਰਦਾ ਦੁੱਖ ਸੁੱਖ, ਹੈ? ਸਾਰੇ ਹੀ ਕਰਦੇ ਆ।
ਮੈਂ ਘਰ ਛੱਡ ਕੇ ਵਗ ਜੂੰਗੀ, ਘਰ 'ਚ ਜਿੰਦੇ ਲੱਗ ਜਾਣਗੇ ਇੱਥੇ।
ਜਾ ਭੱਜ ਜਾ, ਜਾ ਭੱਜ ਜਾ ਤੂੰ, ਜਾ ਭੱਜ ਜਾ, ਹੁਣੀ ਜਾ ਤੂੰ, ਹੁਣੀ ਜਾ ਤੂੰ।
ਮੈਂ ਕਿਹਾ ਇਸ ਘਰ 'ਚ ਕਾਂ ਬੋਲਿਆ ਕਰਨਗੇ ਜੇ ਮੈਂ ਵਗ ਗਈ ਇਸ ਘਰ 'ਚੋਂ।
ਹੈਂ? ਜਾ ਭੱਜ ਜਾ, ਹੁਣੀ ਭੱਜ ਜਾ।
ਉਹਨੂੰ ਕਮਲੀ ਨੂੰ ਇੰਨਾ ਸਮਝਾਇਆ ਸੀ ਵੀ ਨਾ ਮੰਨੀਂ, ਨਾ ਮੰਨੀਂ, ਪਤਾ ਨਹੀਂ ਕਿਹਦੇ ਮਗਰ ਲੱਗ ਕੇ ਮੰਨ ਗਈ। ਜਾਣਾ ਪਊਗਾ ਮੈਨੂੰ ਜੀਤੋ ਦੇ ਕੋਲੇ। ਇਹ ਨਹੀਂ ਸੁਧਰਦੇ ਹੈਗੇ, ਉਸੇ ਨੂੰ ਸਮਝਾਉਣਾ ਪਊਗਾ।
ਓ ਪ੍ਰਾਹੁਣਿਆ, ਇੱਥੇ ਖੜਾ ਰਹੇਂਗਾ ਕਿ ਗਾਹਾਂ ਨੂੰ ਵੀ ਆਏਂਗਾ?
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਹੋਰ ਠੀਕ ਆ ਬਾਈ? ਬਾਈ ਸਤਿ ਸ੍ਰੀ ਅਕਾਲ। ਹੋਰ ਠੀਕ ਹੈ? ਉਹ ਤੁਸੀਂ ਐਂ ਕਾਹਤੋਂ ਖੜੇ ਹੋ? ਬਾਈ ਹੋਰਾਂ ਨੇ ਕੁਛ ਚਾਹ ਪਾਣੀ ਪਿਆ ਤਾ ਕਿ ਨਹੀਂ ਪਿਆ? ਹੈਂ? ਚਾਹ ਪਿਆ ਦੇਣਾ ਸੀ।
ਪੀ ਲਈ ਅਸੀਂ ਚਾਹ।
ਮੇਰੀ ਗੱਲ ਸੁਣੋ, ਜੇ ਨਹੀਂ ਪਿਆ ਤਾਂ ਹੁਣੇ ਚਾਹ ਬਣਾ, ਦੁੱਧ 'ਚ ਪੱਤੀ ਬਣਾ ਲਾ ਮੈਂ ਤਾਂ ਕਹਿੰਦਾ।
ਨਹੀਂ ਨਹੀਂ, ਪੀ ਲਈ ਚਾਹ।
ਚਾਹ ਪੀ ਲਈ ਤਾਂ ਫਿਰ ਆਪਾਂ ਐਂ ਕਰਦੇ ਆ, ਉਹ ਬੱਤਾ ਫੜ ਲਿਆਉਣਾ ਮੈਂ, ਹੈਨਾ? ਮੈਂ ਹੁਣੇ ਗਿਆ, ਹੁਣੇ ਆਇਆ ਦੁਕਾਨ ਤੋਂ। ਆਪਣਾ ਬਰਫ਼ ਪਈ ਹੈ ਘਰੇ ਕਿ ਬਰਫ਼ ਵੀ ਲੈ ਕੇ ਆਵਾਂ?
ਪਈ ਹੈ, ਪਈ ਹੈ ਬਰਫ਼।
ਹਾਂ।
ਕਿਤੇ ਜਾਣ ਦੀ ਲੋੜ ਨਹੀਂ, ਅਸੀਂ ਤਾਂ ਤੇਰੇ ਨਾਲ ਗੱਲ ਕਰਨ ਆਏ ਆਂ।
ਗੱਲਾਂ ਹੁੰਦੀਆਂ ਰਹਿਣਗੀਆਂ, ਤੁਸੀਂ ਕੋਈ ਗੱਲ ਨਹੀਂ। ਤੁਸੀਂ ਐਂ ਕਰੋ, ਤੁਸੀਂ ਬਾਈ ਜੀ ਬੈਠੋ, ਮੈਂ ਹੁਣੇ ਗਿਆ ਤੇ ਹੁਣੇ ਤੁਹਾਡੇ ਵਾਸਤੇ ਬਰਫ਼ ਨਾਲੇ ਬੱਤਾ ਲੈ ਕੇ ਆਇਆ, ਠੀਕ ਹੈ ਨਾ?
ਖੜ ਪ੍ਰਾਹੁਣਿਆ। ਤੇਰੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਹੈ, ਬੈਠ ਇੱਥੇ।
ਬੈਠੋ, ਬੈਠੋ।
ਬਾਈ, ਅਸੀਂ ਤਾਂ ਇਹ ਕਹਿੰਦੇ ਸੀਗੇ ਵੀ ਸਾਨੂੰ ਕਿਸੇ ਹੜੰਬੇ ਦਾ ਪਤਾ ਕਰ ਦੇ। ਹੁਣ ਪਿੰਡ 'ਚ ਤਾਂ ਇੱਕੋ ਹੜੰਬਾ ਵਾ, ਉਹ ਵੀ ਟੁੱਟਿਆ ਜਾ।
ਹੈਂ? ਹੜੰਬੇ ਦਾ? ਤੁਸੀਂ ਹੜੰਬਾ ਪੁੱਛਣ ਆਏ ਉੱਥੇ?
ਹਾਂ।
ਹਾਂ, ਹੜੰਬੇ ਦਾ ਹੀ ਕਹਿਣ ਆਏ ਸੀ। ਉਹ ਤੈਨੂੰ ਤਾਂ ਪਤਾ ਸਾਡੇ ਪਿੰਡ ਇੱਕ ਹੀ ਤਾਂ ਹੜੰਬਾ ਹੈ, ਉਹ ਤੂੜੀ ਵੀ ਨਹੀਂ ਚੱਜ ਨਾਲ ਬਣਾਉਂਦਾ। ਉਹ ਮੈਂ ਸੋਚਿਆ ਐਤਕੀਂ ਪ੍ਰਾਹੁਣੇ ਨੂੰ ਵੰਗਾਰ ਪਾ ਕੇ ਵੇਖ ਲਈਏ।
ਲੈ ਬਾਈ, ਤੁਸੀਂ ਕੀ ਗੱਲ ਕਰਦੇ ਹੋ? ਵੰਗਾਰ ਵਾਲੀ ਕਿਹੜੀ ਗੱਲ ਆ? ਤੁਸੀਂ ਮੈਨੂੰ ਕਹਿਤਾ, ਹੜੰਬਾ ਹਾਜ਼ਰ ਹੋ ਜੂ। ਕੋਈ ਨਹੀਂ, ਮੈਂ ਅੱਜ ਹੀ ਪਤਾ ਕਰਦਾ। ਉਹ ਬਸ ਮੈਂ ਤਾਂ ਨਾ ਊਈਂ ਐਂ ਜੇ ਸਮਝ ਕੇ ਮੈਂ ਕਿਹਾ ਕਿਤੇ ਨਾ ਬਾਈ ਵੀ ਬਾਈ ਹੋਰੇ ਪਤਾ ਨਹੀਂ ਆਪਣਾ ਕੀ ਕਹਿੰਦੇ, ਪਤਾ ਨਹੀਂ ਕਿਵੇਂ ਕੰਮ ਆਏ ਹੋਣਗੇ। ਹੜੰਬੇ ਦਾ ਕੀ ਹੈ? 10 ਹੜੰਬੇ ਨੇ ਪਿੰਡ ਦੇ ਵਿੱਚ। ਲੈ ਮੈਂ ਪਤਾ ਕਰ ਦਿੰਦਾ, ਤੁਸੀਂ ਵਧੀਆ ਤੂੜੀ ਬਣਾ ਲਿਓ। ਹੈਂ? ਪਾਣੀ ਦਾ ਗਲਾਸ ਲਿਆ ਕੇ ਦੇ, ਮੇਰਾ ਤਾਂ ਮੂੰਹ ਹੀ ਸੁੱਕ ਗਿਆ ਸੀ। ਪਾਣੀ ਲਿਆ ਕੇ ਦੇ ਕਰ। ਤੇ ਬੀਬੀ, ਚਾਹ ਪਾਣੀ ਪਿਆ ਤਾ ਨਾ ਬਾਈ ਹੋਰਾਂ ਨੂੰ?
ਪਿਆ ਤਾ ਪੁੱਤ, ਚਾਹ ਪਾਣੀ ਪੀ ਲਿਆ ਇਹਨਾਂ ਨੇ।
ਅੱਛਾ, ਤੇ ਰੋਟੀ ਖਵਾ ਤੀ? ਕਦੋਂ ਕੁ ਦੇ ਆਏ ਬਾਈ ਫਿਰ?
ਇਹਨਾਂ ਨੂੰ ਤਾਂ ਬਹੁਤ ਟਾਈਮ ਹੋ ਗਿਆ ਆਇਆਂ ਨੂੰ।
ਅੱਛਾ, ਅੱਛਾ। ਅੱਜ ਤਾਂ ਫਿਰ ਬਾਈ ਰਹੋਗੇ ਤੁਸੀਂ, ਹੈ ਨਾ?
ਨਹੀਂ ਨਹੀਂ, ਅਸੀਂ ਰਹਿਣਾ ਨਹੀਂ, ਕੰਮ ਬਥੇਰੇ ਆ, ਜਾਣਾ ਹੀ ਆ ਅੱਜ ਹੀ।
ਸ਼ੁਕਰ ਹੈ ਰੱਬਾ।
ਨਾ ਕੀ ਸੋਚਣ ਲੱਗ ਗਿਆ ਪ੍ਰਾਹੁਣਿਆ?
ਹਾਂ, ਬਾਈ ਸੋਚਣਾ ਤਾਂ ਕੀ ਹੈ, ਮੈਂ ਨਹੀਂ ਸੋਚੀ ਜਾਂਦਾ ਸੀ ਵੀ ਤੁਸੀਂ ਮਸਾਂ ਤਾਂ ਆਏ ਹੋ, ਕਿਹੜਾ ਰੋਜ਼ ਰੋਜ਼ ਗੇੜਾ ਵੱਜਦਾ।
ਅੱਜ ਤਾਂ ਫਿਰ ਰਹੋਗੇ ਬਾਈ ਤੁਸੀਂ, ਹੈਂ?
ਨਹੀਂ ਨਹੀਂ ਬਾਈ, ਅਸੀਂ ਰਹਿਣਾ ਨਹੀਂ।
ਹੈਂ?
ਤੈਨੂੰ ਪਤਾ ਕੰਮ ਬਥੇਰੇ ਆ, ਅੱਜ ਅਸੀਂ ਸ਼ਾਮ ਨੂੰ ਚਲੇ ਜਾਣਾ।
ਕਿਆ ਵੱਜਦਾ ਆ, ਆਥਣ ਦਾ ਕਿਤੇ ਰੁਕ ਕੇ ਜਾਇਓ, ਐ ਨਹੀਂ ਮੈਂ ਤੁਹਾਨੂੰ ਜਾਣ ਦਿੰਦਾ। ਤੁਹਾਨੂੰ ਪਤਾ ਫਿਰ ਮਸਾਂ ਤੁਸੀਂ ਆਏ ਹੋ, ਆਪਾਂ ਆਥਣ ਬੈਠ ਕੇ ਰੋਟੀ ਪਾਣੀ ਖਾਵਾਂਗੇ ਨਾਲੇ, ਹਨਾ?
ਨਹੀਂ, ਅਸੀਂ ਲੇਟ ਹੋ ਜਾਂਗੇ, ਉਹ ਨਾਲੇ ਮਾਂ ਨੂੰ ਵੀ ਲੈਣ ਆਏ ਸੀ ਅਸੀਂ।
ਆਪਣਾ ਬੇਬੇ ਤੂੰ ਵੀ ਜਾਣਾਗਾ?
ਹਾਂ ਪੁੱਤ, ਮੈਂ ਵੀ ਜਾਣਾ।
ਲੈ, ਮਸਾਂ ਤਾਂ ਬੇਬੇ 4 ਦਿਨ ਆਈ ਸੀ, ਰਹਿੰਦੀ ਬੇਬੇ ਤੂੰ ਤਾਂ ਭਲਾ ਦੀ।
ਕੋਈ ਨਾ ਪੁੱਤ, ਜਦੋਂ ਆਪਣਾ ਰਿਸ਼ਤਾ ਹੀ ਧੀ ਜਮਾਈ ਦਾ ਹੋ ਗਿਆ ਤੇਰੇ ਨਾਲ ਮੇਰਾ, ਤੇ ਰਹਿਣ ਦੀ ਕੀ ਗੱਲ ਕਰਦਾ, ਫੇਰ ਆ ਜੂੰਗੀ। ਨਾਲੇ ਫਿਰ ਧੀ ਤਾਂ ਇਸੇ ਘਰ 'ਚ ਹੀ ਵਸਾਉਣੀ ਹੈ ਨਾ।
ਚੱਲ ਬੇਬੇ ਮੇਰੀ ਗੱਲ ਸੁਣ, ਮੈਂ ਤਾਂ ਤੁਹਾਨੂੰ ਇਹੀ ਗੱਲ ਕਹਿੰਦਾ ਸੀਗਾ ਵੀ ਇਹ ਤੁਸੀਂ ਰਹੋ, ਬਾਕੀ ਤੁਹਾਡੀ ਮਰਜ਼ੀ ਆ ਹੁਣ। ਚੱਲ ਕੋਈ ਗੱਲ ਆ, ਮੇਰੀ ਗੱਲ ਸੁਣ ਬਾਈ, ਮੈਂ ਤੁਹਾਨੂੰ ਗੱਲ ਦੱਸਦਾ, ਦੇਖ ਜੱਸੇ ਬਾਈ, ਦੇਖ ਵੀ ਤੇ ਬਾਈ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਵੀ ਤੁਸੀਂ ਅੱਜ ਆਏ ਹੋ ਮੇਰੇ ਕੋਲੇ ਬਾਈ, ਮੈਂ ਹੱਥ ਨੇ ਰੋਟੀ ਖਵਾਏ ਬਿਨਾਂ ਤੁਹਾਨੂੰ ਨਹੀਂ ਜਾਣ ਦਿੰਦਾ। ਤੜਕੇ ਵਗ ਜਾਓ ਬਸ, ਅੱਜ ਦਾ ਦਿਨ ਤਾਂ ਮੈਂ ਰੱਖੂੰਗਾ। ਦੇਖੋ ਸੌਂਹ ਲੱਗੇ ਤੁਹਾਨੂੰ, ਮੇਰੇ ਨਾ ਨਹੀਂ ਕਰਨੀ।
ਉਹ ਬਾਈ ਨਾ, ਤੁਹਾਨੂੰ ਅਸੀਂ ਵੈਸੇ ਹੀ ਨਹੀਂ ਕਰਦੇ, ਪਰ ਤੈਨੂੰ ਪਤਾ ਨਾ ਹਾੜੀ ਦਾ ਟਾਈਮ ਚੱਲੀ ਜਾਂਦਾ।
ਨਾ ਨਾ ਨਾ, ਹਾੜੀ ਹੋਵੇ ਸੌਣੀ ਹੋਵੇ ਜੋ ਮਰਜ਼ੀ ਹੋਵੇ, ਬਸ ਤੁਸੀਂ ਐਂ ਕਰੋ, ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਬੱਕਰੇ ਦਾ ਇੰਤਜ਼ਾਮ ਕਰਦਾ, ਨਾਲੇ ਬੋਤਲ ਦਾ ਇੰਤਜ਼ਾਮ ਕਰਦਾ। ਤੇ ਮੇਰੀ ਗੱਲ ਸੁਣ, ਉਹ ਦਾਲ ਰੋਟੀ ਦਾ ਵਧੀਆ ਜੀ ਬੰਦੋਬਸਤ ਕਰਦੀ ਸਾਡਾ, ਠੀਕ ਹੈ? ਚੱਜ ਦੀ ਰੋਟੀ ਬਣਾ ਦੀ, ਨਾਲੇ ਆ ਕੁਛ ਮਾੜਾ ਮੋਟਾ ਠੰਡਾ ਤਾਂ ਹੋਰ ਪਿਆ ਦੇ ਚਾਹ ਜੀ, ਠੀਕ ਹੈ? ਆ ਪਾਣੀ ਬਣਾ ਲਿਓ, ਨਹੀਂ ਤਾਂ ਚੰਗਾ ਮੈਂ ਆਉਣਾ।
ਕੀ ਗੱਲ ਭੈਣੇ, ਪ੍ਰਾਹੁਣਾ ਭੁੱਤਰਿਆ ਜਿਹਾ ਕਿਵੇਂ ਫਿਰਦਾ ਹੈ? ਜਿਵੇਂ ਪੂਛ ਤੇ ਪੈਰ ਧਰਿਆ ਹੋਵੇ।
ਪੁੱਤ, ਪੂਛ ਤੇ ਪੈਰ ਨਹੀਂ ਧਰਿਆ, ਪੂਛ ਤਾਂ ਮਰੋੜੀ ਗਈ।
ਕੀ ਮਤਲਬ ਬੇਬੇ ਤੇਰਾ? ਮੈਂ ਕੁਝ ਸਮਝਿਆ ਨਹੀਂ।
ਕੋਈ ਗੱਲ ਨਹੀਂ ਪੁੱਤ, ਸਮਝ ਜਾਏਗਾ ਹੌਲੀ ਹੌਲੀ, ਸਾਰੀ ਸਮਝ ਲੱਗ ਜੂ। ਨਾਲੇ ਜਦੋਂ ਤੁਹਾਨੂੰ ਪ੍ਰਾਹੁਣਾ ਰੱਖਦਾ ਫਿਰ ਕੀ ਹੈ, ਰਹਿ ਜਾਓ। ਨਾਲੇ ਦੇਖਿਓ ਤਾਂ ਸਹੀ ਤੁਹਾਡਾ ਭਣੋਈਆ ਕੀ ਸੇਵਾ ਕਰਦਾ ਤੁਹਾਡੀ।
ਹਾਂ ਹਾਂ ਵੀਰੇ, ਰਹਿ ਪੋ ਤੁਸੀਂ, ਵਧੀਆ ਸਗਤੀ ਅੱਜ ਰਹਿ ਪੋਗੇ ਤੇ ਆਪਾਂ ਗੱਲਾਂ ਬਾਤਾਂ ਕਰ ਲਾਂਗੇ, ਨਾਲੇ ਆਪਾਂ ਨੂੰ ਵੀ ਟਾਈਮ ਮਿਲ ਜੂ ਗੱਲਾਂ ਬਾਤਾਂ ਦਾ।
ਹੁਣ ਕੀ ਦੱਸਾਂ ਘਰਦਿਆਂ ਨੂੰ ਕਿ ਅੱਜ ਮੇਰੇ ਨਾਲ ਕੀ ਹੋਇਆ? ਜੇ ਵੀਰੇ ਨੂੰ ਕੁਛ ਦੱਸਿਆ ਤਾਂ ਵੀਰੇ ਨੂੰ ਤਾਂ ਹੀ ਨਹੀਂ ਪਤਾ ਵੀ ਉਹਦੇ ਨਾਲ ਜਾ ਕੇ ਲੜ ਹੀ ਪਏ, ਨਾਲੇ ਘਰੇ ਕਲੇਸ਼ ਹੋਊਗਾ, ਨਾਲੇ ਮਾਂ ਨੂੰ ਬਾਪੂ ਨੂੰ ਸਾਰਿਆਂ ਨੂੰ ਇੰਨੀ ਇੰਨੀ ਟੈਨਸ਼ਨ ਹੋ ਜੂਗੀ। ਨਹੀਂ ਨਹੀਂ, ਮੈਂ ਘਰੇ ਨਹੀਂ ਦੱਸਦੀ ਨਾ, ਘਰੇ ਦੱਸਣ ਵਾਲੀ ਗੱਲ ਨਹੀਂ ਹੈਗੀ। ਹੁਣ ਮੇਰੇ ਨਾਲ ਤਾਂ ਇਹ ਸਾਰਾ ਕੁਝ ਹੋਇਆ ਹੀ ਕਰੂਗਾ, ਜਦੋਂ ਰੱਬ ਨੇ ਐਡਾ ਵੱਡਾ ਦੁੱਖ ਮੇਰੀ ਝੋਲੀ 'ਚ ਪਾਤਾ, ਜਦੋਂ ਉਹੀ ਮੈਨੂੰ ਛੱਡ ਕੇ ਵਗ ਗਿਆ ਤਾਂ ਹੋਰ ਕਿਸੇ ਤੱਕ ਮੈਂ ਹੁਣ ਕੀ ਉਮੀਦ ਕਰਾਂ, ਜਦੋਂ ਉਹੀ ਧੋਖਾ ਦੇ ਗਿਆ ਮੈਨੂੰ। ਕਿੱਡੇ ਕਿੱਡੇ ਵਾਅਦੇ ਕੀਤੇ ਸੀ ਮੇਰੇ ਨਾਲ, ਤੈਨੂੰ ਖੁਸ਼ ਰੱਖੂੰਗਾ, ਤੈਨੂੰ ਰਾਣੀ ਬਣਾ ਕੇ ਰੱਖੂੰਗਾ, ਤੇਰੇ ਤੋਂ ਨਾ ਕਦੇ ਦੂਰ ਨਹੀਂ ਹੁੰਦਾ, ਹਮੇਸ਼ਾ ਤੇਰੇ ਕੋਲ ਰਿਹਾ ਕਰੂੰਗਾ। ਹੁਣ ਪਤਾ ਹੀ ਨਹੀਂ ਚੰਦਰਾ ਕਿੱਥੇ ਜਾ ਕੇ ਬੈਠ ਗਿਆ, ਮੁੜ ਕੇ ਮੁੜਿਆ ਹੀ ਨਹੀਂ। ਮੇਰੇ ਤੋਂ ਇਹ ਦੁੱਖ ਝੱਲਿਆ ਨਹੀਂ ਜਾਂਦਾ ਇਹ ਦੁੱਖ ਮੇਰੇ ਤੋਂ। ਹੁਣ ਕਿੰਨਾ ਕੁ ਟਾਈਮ ਘਰਦਿਆਂ ਸਾਹਮਣੇ ਨਕਲੀ ਹਾਸਾ ਦਿਖਾਵਾਂ, ਮੇਰੇ ਤੋਂ ਨਹੀਂ ਹੋਰ ਹੁੰਦਾ। ਰੱਬਾ, ਇਸ ਨਾਲ ਤਾਂ ਮੈਨੂੰ ਵੀ ਚੱਕ ਹੀ ਲੈ ਤੂੰ, ਕਿਉਂ ਮੈਨੂੰ ਇੱਥੇ ਤੂੰ ਰੱਖਿਆ, ਮੈਨੂੰ ਉਹਦੇ ਨਾਲ ਹੀ ਲੈ ਜਾਂਦਾ, ਨਾਲੇ ਘਰ ਦੇ ਸੌਖੇ ਹੋ ਜਾਂਦੇ। ਇਹ ਮੈਨੂੰ ਵੇਖ ਵੇਖ ਕੇ ਹੋਰ ਦੁਖੀ ਹੋਈ ਜਾਂਦੇ ਆ। ਇਹਨਾਂ ਵਿਚਾਰਿਆਂ ਦਾ ਕੀ ਕਸੂਰ? ਮੇਰੇ ਮਾਂ ਪਿਓ ਤਾਂ ਮੈਨੂੰ ਜੰਮ ਕੇ ਹੀ ਪਛਤਾਏ, ਇਦੋਂ ਤਾਂ ਮੈਨੂੰ ਨਾ ਹੀ ਜੰਮਦੇ, ਜੰਮਦੇ ਦਾ ਹੀ ਗਲਾ ਘੋਟ ਦਿੰਦੇ। ਕੀ ਲੋੜ ਸੀ ਇਸ ਦੁਨੀਆ ਵਿੱਚ ਲਿਆਉਣ ਦੀ ਮੈਨੂੰ? ਕਦੋਂ ਸਾਰਾ ਕੁਝ ਠੀਕ ਹੋਊਗਾ? ਮੇਰੇ ਤੋਂ ਝੱਲਿਆ ਨਹੀਂ ਜਾਂਦਾ ਹੁਣ, ਲੋਕਾਂ ਦੀਆਂ ਗੱਲਾਂ ਸੁਣੀਆਂ ਨਹੀਂ ਜਾਂਦੀਆਂ ਮੇਰੇ ਤੋਂ।
ਮੰਮੀ, ਮੰਮੀ, ਮਨਿੰਦਰ ਠੀਕ ਆ?
ਠੀਕ ਹੈ ਤਾਂ ਉਹ ਕੀ ਹੋਣੀ ਹੈਗੀ? ਮੈਨੂੰ ਐਂ ਦੱਸੋ ਵੀ ਹੋਇਆ ਕੀ ਹੈਗਾ?
ਹੋਣਾ ਤਾਂ ਮੰਮੀ ਕੀ ਆ?
ਕੁਛ ਨਹੀਂ ਹੋਇਆ ਭਾਬੀ, ਕੱਲਾ ਚੱਕਰ ਆਇਆ ਉਹਨੂੰ, ਹੋਰ ਕੁਛ ਨਹੀਂ ਹੋਇਆ।
ਬੀਬੀ, ਐਨੀ ਮੈਂ ਕੋਈ ਨਾ ਸਮਝ ਨਹੀਂ ਹੈਗੀ ਜੋ ਮੈਂ ਤੋਂ ਤੂੰ ਗੱਲ ਲੁਕਾਉਣੀ ਹੈਗੀ। ਹੁਣ ਕੋਈ ਚੱਕਰ ਨਹੀਂ ਆਇਆ ਹੈਗਾ, ਪਰ ਉਹ ਤਾਂ ਬਹੁਤ ਸਹਿਮੀ ਪਈ ਆ ਕੁੜੀ, ਐ ਲੱਗਦੀ ਜਿਵੇਂ ਬਹੁਤ ਡਰੀ ਹੋਵੇ।
ਮੰਮੀ ਉਹ ਤਾਂ ਮੰਮੀ ਮੇਰੇ ਤੋਂ ਨਾ ਗੁੱਸੇ 'ਚ ਬੋਲਿਆ ਗਿਆ, ਮੇਰੇ ਤੋਂ ਬਾਵਾ ਬੋਲਿਆ ਗਿਆ। ਉਹ ਹਟਦੀ ਨਹੀਂ ਹੈਗੀ ਕਿ ਮੈਂ ਉਹਨੂੰ ਕਿਹਾ ਸੀ ਕੰਮ ਮੈਂ ਕਰੂੰਗੀ, ਉਹ ਧੱਕੇ ਨਾਲ ਹੀ ਕੰਮ ਲੱਗ ਗਈ ਜਾ ਕੇ।
ਨਾ ਤੂੰ ਕਾਹਤੋਂ ਗੁੱਸੇ 'ਚ ਬੋਲੀ ਉਹਨੂੰ, ਜਦੋਂ ਤੈਨੂੰ ਪਤਾ ਵੀ ਉਹਦੀ ਕੀ ਹਾਲਤ ਹੋਈ ਪਈ ਹੈਗੀ? ਤੂੰ ਕਿਉਂ ਬੋਲੀ? ਜਿਹੜਾ ਕੰਮ ਕਰਨਾ ਸੀ ਤੂੰ ਕਰ ਲੈਂਦੀ।
ਮੰਮੀ, ਮੈਂ ਕਿਹਾ ਸੀ, ਮੈਂ ਤਾਂ ਹੀ ਗੁੱਸੇ 'ਚ ਬੋਲੀ ਸੀ ਵੀ ਤੂੰ ਕਿਉਂ ਕੰਮ ਕਰਦੀ ਹੈ, ਵੀ ਮੈਨੂੰ ਘਰ ਦੇ ਗਾਲਾਂ ਦੇਣਗੇ।
ਨਹੀਂ,
ਆਹ ਦੇਖ ਲੈ ਮੇਰੀ ਧੀ ਦੀ ਕੀ ਹਾਲਤ ਹੋਈ ਪਈ ਹੈਗੀ, ਉਹ ਤਾਂ ਤੂੰ ਐ ਬੋਲਦੀ ਹੈਗੀ, ਉਹ ਵੀ ਕੰਮਾਂ ਕਰਕੇ। ਮੈਂ ਕਰ ਲਿਆ ਕਰੂੰਗੀ ਕੰਮ, ਤੂੰ ਨਾ ਕਰਿਆ ਕਰ।
ਹਾਏ ਹਾਏ, ਤੂੰ ਇਹਦੇ ਨਾਲ ਕਾਹਤੋਂ ਲੜਦੀ ਐ?
ਨਹੀਂ ਮਾਂ,
ਜੇ ਇਹ ਕੰਮ ਵਾਲਾ ਕਹਿਣ ਵਾਲੀ ਹੋਵੇ ਨਾ ਉਹਨੂੰ, ਫੇਰ ਆਪਣੇ ਘਰ ਦਾ ਨਿਰਵਾਹ ਹੁੰਦਾ ਨਹੀਂ ਸੀ, ਇੱਥੋਂ ਤੀਕਰ ਘਰ ਆਉਂਦਾ ਨਹੀਂ ਸੀ। ਇਹਨੇ ਕੁਛ ਨਹੀਂ ਆਖਿਆ, ਆਹੀ ਗੱਲ ਆਖੀ ਇਹਨੇ ਵੀ ਤੂੰ ਪਾਥੀਆਂ ਨਾ ਲਾ ਜਿਹਦੇ ਤੈਨੂੰ ਘਬਰਾਹਟ ਹੋਇਆ ਪਿਆ। ਉਹਨੂੰ ਤਾਂ ਪਹਿਲਾਂ ਹੀ ਘਬਰਾਹਟ ਹੋ ਗਿਆ ਸੀ ਇਹਦੇ ਕਹਿਣ ਤੋਂ।
ਉਹਦੀ ਹਾਲਤ ਦੇਖ ਲੈ ਬੀਬੀ ਕੀ ਹੋਈ ਪਈ ਹੈਗੀ ਹੁਣ।
ਚੱਲ ਕੋਈ ਨਹੀਂ, ਤੂੰ ਉਹਨੂੰ ਜਾ ਕੇ ਪਾਣੀ ਧਾਣੀ ਪਿਆ ਸੀ, ਚਾਹ ਕਰਕੇ ਲਿਆਉਣਾ ਉਹਦੇ ਵਾਸਤੇ।
ਅਸੀਂ ਹਾਂ ਚਾਹ ਬਣਾ।
ਤੂੰ ਚਾਹ ਦੀ ਘੁੱਟ ਕਰਕੇ ਲਿਆ ਵਧੀਆ ਜੀ, ਮੈਂ ਪਾਣੀ ਪਿਲਾ ਦਾਂ ਉਹਨੂੰ।
ਜਾ, ਹਾਂ ਜਾ ਪਾਣੀ ਪਿਆ ਦੇ। ਕੰਮੋਂ ਕੀ ਕਰਾਂਗੇ ਆਪਾਂ, ਕਿੰਨਾ ਕੁ ਚਿਰ ਪਰਦੇ ਪਾਵਾਂਗੇ ਇਹਨਾਂ ਤੋਂ?
ਕੀ ਕਰਾਂ ਭੂਆ, ਹੁਣ ਤਾਂ ਗੱਲ ਸੰਭਾਲ ਲਈ, ਜੇ ਕਿਤੇ ਮੰਮੀ ਦੇ ਸੱਚੀ ਦਿਮਾਗ 'ਚ ਨਾ ਇਹ ਬੈਠ ਜੇ ਵੀ ਕਰਮੋਂ ਨਫ਼ਰਤ ਕਰਦੀ ਹੈ ਮਨਿੰਦਰ ਤੋਂ, ਫਿਰ ਮੈਂ ਕੀ ਕਰੂੰਗੀ?
ਮੈਂ ਵੀ ਇਹੀ ਕਹਿਣੀ ਆ, ਤੂੰ ਇੰਨੀ ਚੰਗੀ ਹੈਗੀ ਐ ਤੇ ਇੰਨੀ ਚੰਗੀ ਬਣ ਕੇ ਹੁਣ ਤੂੰ ਮਾੜੀ ਨਾ ਆਪਦੇ ਆਪ ਨੂੰ ਕਹਾ, ਕਿਉਂਕਿ ਤੇਰੇ ਕਹਿਣ ਤੇ ਮਾੜੀ ਵੱਜੇਗੀ ਤੂੰ, ਜਦੋਂ ਤੂੰ ਕਹਤਾ ਵੀ ਮੈਂ ਲੜਦੀ ਐ ਇਹਦੇ ਨਾਲ।
ਫਿਰ ਮੈਂ ਕੀ ਕਰਦੀ? ਮੈਨੂੰ ਜੋ ਕੁਛ ਔੜਿਆ ਨਾ ਮੈਂ ਬੋਲਤਾ, ਗੱਲ ਸੰਭਾਲਣੀ ਸੀ। ਹੁਣ ਮੈਂ ਦੱਸ ਕੀ ਕਹਾਂ?
ਕਹਿਣਾ ਕੀ ਹੈ ਪੁੱਤ, ਬਸ ਐਦੂ ਬਾਅਦ ਉਹਨੂੰ ਬਾਹਰ ਨਾ ਜਾਣ ਦੇਈਂ।
ਭੂਆ ਜੀ, ਮੈਂ ਤਾਂ ਤੁਹਾਨੂੰ ਐਂ ਕਹਿੰਨੀ ਆ, ਮਨਿੰਦਰ ਨੂੰ ਆਪਾਂ ਕਿਸੇ ਚੰਗੇ ਜਿਹੇ ਡਾਕਟਰ ਨੂੰ ਨਾ ਦਿਖਾ ਦਈਏ, ਕਿਤੇ ਇਹਦੇ ਦਿਮਾਗ ਤੇ ਲੋਡ ਨਾ ਪੈ ਜੇ। ਮੈਂ ਜਿੰਨੀ ਮਾੜੀ ਬਣਨਾ, ਜੋ ਕੁਛ ਵੀ ਹੋਊ, ਮੈਂ ਮਨਿੰਦਰ ਖਾਤਰ ਸਭ ਸਹਿ ਲੂੰ।
ਪੁੱਤ, ਡਾਕਟਰਾਂ ਕੋਲੇ ਜਾ ਕੇ ਕੀ ਹੈ? ਕੁਛ ਨਹੀਂ ਡਾਕਟਰਾਂ ਕੋਲੇ। ਅੱਗੇ ਮੈਂ ਨਹੀਂ ਸਿਆ, ਹੁਣ ਇਹ ਸਹੂਗੀ। ਬਸ ਡਾਕਟਰ ਹੀ ਡਾਕਟਰ ਹੈ। ਸਾਨੂੰ ਤੁਹਾਡੇ ਘਰੇ ਹੀ ਜਿੰਦੇ ਲਾ ਕੇ ਰੱਖ ਲਓ, ਅਸੀਂ ਤੁਹਾਡੇ ਘਰ ਜੋਕਰੀਆਂ ਹੀ ਐ।
ਨਾ ਭੂਆ, ਇਹ ਨਾ ਕਹਿ, ਤੂੰ ਤਾਂ ਸਹਿ ਲਿਆ, ਉਮਰ ਕੱਢ ਲਈ, ਪਰ ਉਹਦੀ ਬਹੁਤ ਲੰਮੀ ਉਮਰ ਪਈ ਹੈਗੀ, ਭਰੀ ਜਵਾਨੀ ਆ ਉਹਦੀ, ਉਹਨੂੰ ਘਰੇ ਇੱਕ ਜਿੰਦੇ ਲਾ ਕੇ ਕਿਵੇਂ ਰੱਖ ਲਈਏ?
ਪੁੱਤ, ਉਮਰ ਤਾਂ ਮੇਰੀ ਵੀ ਨਹੀਂ ਸੀਗੀ, ਉਮਰ ਤਾਂ ਮੇਰੀ ਵੀ ਕੀ ਸੀ, ਇਹਦੇ ਜਿੰਨੀ ਉਮਰ ਸੀ। ਹਾਂ, ਇੰਨਾ ਵੀ ਹੈ ਵੀ ਜਿਹੜੀ ਮੇਰੀ ਮਾਂ ਤੇ ਮੇਰਾ ਪਿਓ ਸੀ, ਉਹ ਤਾਂ ਦੁੱਖ ਦੇਖਣ ਤੋਂ ਪਹਿਲਾਂ ਹੀ ਵਗ ਗਏ ਸੀਗੇ। ਮੇਰਾ ਦੁੱਖ ਮੇਰੇ ਭਰਾ ਭਰਜਾਈ ਨੇ ਦੇਖਿਆ ਤੇ ਇਹਨਾਂ ਨੇ ਮੇਰਾ ਦੁੱਖ ਕਟਾਇਆ। ਇੰਨਾ ਵੀ ਰੱਬ ਦਾ ਸ਼ੁਕਰ ਕਰ ਵੀ ਇਹਦਾ ਮਾਂ ਪਿਓ ਤਾਂ ਜਿਉਂਦਾ ਹੈ।
ਸਹੀ ਗੱਲ ਆ ਭੂਆ, ਔਰਤ ਨੂੰ ਨਾ ਰੱਬ ਨੇ ਸਹਿਣਸ਼ੀਲਤਾ ਦਾ ਬਹੁਤ ਵੱਡਾ ਜ਼ਿਗਰਾ ਦਿੱਤਾ। ਜਿਹੜਾ ਕੁਛ ਔਰਤ ਸਹਿ ਸਕਦੀ ਹੈ ਨਾ, ਉਹ ਕੋਈ ਹੋਰ ਨਹੀਂ ਸਹਿ ਸਕਦਾ।
ਫਿਰ ਮੈਂ ਹਾਂ ਹੀ ਨਹੀਂ ਵੀ ਮੈਂ ਸਹਿਨੀ ਆ, ਇਹ ਵੀ ਸਹਿੰਦੀ ਐ, ਸਹੂਗੀ ਵੀ। ਅੱਜ ਨਾਲੋਂ ਕੱਲ ਫਰਕ ਪੈ ਜੂ, ਕੱਲ ਨਾਲੋਂ ਪਰਸੋਂ ਪੈ ਜੂ, ਇਹ ਤਾਂ ਸਹਿਣਾ ਹੀ ਪਊਗਾ ਧੀਏ, ਦੁਨੀਆ ਨਹੀਂ ਹਟਦੀ ਹੁੰਦੀ।
ਚੱਲ ਭੂਆ, ਆਪਾਂ ਤਾਂ ਦੁੱਖ ਸੁੱਖ ਬਾਅਦ ਚੋਂ ਵੀ ਕਰ ਲਾਂਗੇ, ਮਨਿੰਦਰ ਕੋਲ ਚੱਲਦੇ ਆਂ।
ਆ ਜਾ।